ਮਨਾ। ਮਾਰੂ ਮਹੱਲਾ ਪੰਜਵਾਂ। ਪ੍ਰਭ ਸਮਰੱਥ ਸਰਬ ਸੁਖ ਦਾਨਾ, ਸਿਮਰੋ ਨਾਮ ਹੋਹੁ ਮਿਹਰਵਾਨਾ। ਹਰ ਦਾਤਾ ਜੀ ਜੰਤ ਭਿਖਾਰੀ, ਜਨ ਬਾਂਛੈ ਜਾ ਚੰਗਨਾ। ਮਾਂਗੋ ਜਨ ਧੂਰ ਪਰਮਗਤ ਪਾਵੋ, ਜਨਮ ਜਨਮ ਕੀ ਮੈਲ ਮਟਾਵੋ। ਦੀਰਘ ਰੋਗ ਮਿਟਹਿ ਹਰ ਔਖਦ, ਹਰ ਨਿਰਮਲ ਰਾਪੈ ਮੰਗਨਾ। ਸਰਵਣੀ ਸੁਣੋ ਬਿਮਲ ਜਸ ਸੁਆਮੀ, ਏਕਾ ਓਟ ਤਜੋ ਬਿਖ ਕਾਮੀ। ਨਿਵ ਨਿਵ ਪਾਏ ਲੱਗੋ ਦਾਸ ਤੇਰੇ, ਕਰ ਸੋ ਕ੍ਰਿਤ ਨਾਹੀ ਸੰਗਨਾ। ਰਸਨਾ ਗੁਣ ਗਾਵੈ ਹਰ ਤੇਰੇ, ਮਿਟਹਿ ਕਮਾਤੇ ਅਵਗੁਣ ਮੇਰੇ। ਸਿਮਰ ਸਿਮਰ ਸੁਆਮੀ ਮਨ ਜੀਵੈ, ਪੰਚ ਦੂਤ ਤਜ ਤੰਗਨਾ। ਚਰਨ ਕਮਲ ਜਪ ਬੋਹਿਤ ਚਰੀਐ, ਸੰਤ ਸੰਗ ਮਿਲ ਸਾਗਰ ਤਰੀਐ। ਅਰਚਾ ਬੰਦਨ ਹਰ ਸਮਤ ਨਿਵਾਸੀ, ਬਹੁੜ ਜੋਨ ਨਾ ਨੰਗਨਾ। ਦਾਸ ਦਾਸਨ ਕੋ ਕਰ ਲਿਓ ਗੋਪਾਲਾ, ਕਿਰਪਾ ਨਿਧਾਨ ਦੀਨ ਦਿਆਲਾ। ਸਖਾ ਸਹਾਈ ਪੂਰਨ ਪਰਮੇਸ਼ਰ, ਮਿਲ ਕਦੇ ਨਾ ਹੋਵੀ ਭੰਗਨਾ। ਮਨ ਤਨ ਅਰਪ ਧਰੀ ਹਰਿ ਆਗੈ, ਜਨਮ ਜਨਮ ਕਾ ਸੋਇਆ ਜਾਗੈ। ਜਿਸ ਕਾ ਸਾ ਸੋਈ ਪ੍ਰਤਪਾਲਕ, ਹੱਥ ਤਿਆਗੀ ਹਉ ਮੈਂ ਹੰਤਨਾ। ਜਲ ਥਲ ਪੂਰਨ ਅੰਤਰ ਜਾਮੀ, ਕਟ ਕਟ ਰਵਿਆ ਅਛਲ ਸੁਆਮੀ। ਪਰਮ ਭੀਤ ਖੋਈ ਗੁਰ ਪੂਰੈ, ਏਕ ਰਵਿਆ ਸਰਬੰਗਨਾ। ਜਤ ਕਤ ਪੇਖੋਂ ਪ੍ਰਭ ਸੁਖ ਸਾਗਰ, ਹਰ ਤੋਟ ਭੰਡਾਰ ਨਾਹੀ ਰਤਨਾਗਰ। ਅਗਹਿ ਅਗਾਹ ਕਿਸ ਮਿਤ ਨਹੀਂ ਪਾਈਐ, ਸੋ ਬੂਝੈ ਜਿਸ ਕਿਰਪੰਗਨਾ। ਛਾਤੀ ਸੀਤਲ ਮਨ ਤਨ ਠੰਡਾ, ਜਨਮ ਮਰਨ ਕੀ ਮਿਟਵੀ ਡੰਜਾ। ਕਰ ਗਹਿ ਕਾਢ ਲੀਏ ਪ੍ਰਭ ਆਪਣੈ, ਅਮਿਓ ਧਾਰ ਦ੍ਰਿਸ਼ਟੰਗਨਾ। ਏਕੋ ਏਕ ਰਵਿਆ ਸਭ ਠਾਈ, ਤਿਸ ਬਿਨ ਦੂਜਾ ਕੋਈ ਨਾਹੀ। ਆਦ ਮਦ ਅੰਤ ਪ੍ਰਭ ਰਵਿਆ, ਤ੍ਰਿਸ਼ਨ ਬੁਝੀ ਪਰਮੰਗਨਾ। ਗੁਰ ਪਰਮੇਸ਼ਰ ਗੁਰ ਗੋਬਿੰਦ, ਗੁਰ ਕਰਤਾ ਗੁਰ ਸਦ ਬਖਸ਼ੰਦ। ਗੁਰ ਜਪ ਜਾਪ ਜਪਤ ਫਲ ਪਾਇਆ, ਗਿਆਨ ਦੀਪਕ ਸੰਤ ਸੰਗਨਾ। ਜੋ ਪੇਖਾਂ ਸੋ ਸਭ ਕਿਸ ਸੁਆਮੀ, ਜੋ ਸੁਣਨਾ ਸੋ ਪ੍ਰਭ ਕੀ ਬਾਣੀ। ਜੋ ਕੀਨੋ ਸੋ ਤੁਮਹਿ ਕਰਾਇਓ, ਸਰਨ ਸਹਾਈ ਸੰਤਹਿ ਤਨਾ। ਜਾਚਕ ਜਾਚੈ ਤੁਮਹਿ ਅਰਾਧੈ, ਪਤਿਤ ਪਾਵਨ ਪੂਰਨ ਪ੍ਰਭ ਸਾਧੈ। ਏਕੋ ਦਾਨ ਸਰਬ ਸੁਖ ਗੁਣ ਨਿਧ, ਆਨ ਮੰਗਨ ਨਿਹ ਕਿੰਚਨਾ। ਕਾਇਆ ਪਾਤਰ ਪ੍ਰਭ ਕਰਨੈ ਹਾਰਾ, ਲੱਗੀ ਲਾਗ ਸੰਤ ਸੰਗਾਰਾ। ਨਿਰਮਲ ਸੋਏ ਬਣੀ ਹਰ ਬਾਣੀ, ਮਨ ਨਾਮ ਮਜੀਠੈ ਰੰਗਣਾ। ਸੋਲਹਾਂ ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜਿਆ। ਆਨੰਦ ਬਨੋਦ ਹਰ ਨਾਮ ਸੁਖ ਨਾਨਕ, ਅੰਮ੍ਰਿਤ ਰਸ ਹਰ ਭੁੰਚਨਾ। ਮਾਰੂ ਸੋਲੇ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਾਹਿਬ ਹਉ ਸੇਵਕ ਕੀਤਾ, ਜਿਉ ਪਿੰਡ ਸਭ ਤੇਰਾ ਦੀਤਾ। ਕਰਨ ਕਰਾਵਨ ਸਭ ਤੂੰ ਹੈ ਤੂੰ ਹੈ, ਹੈ ਨਾਹੀ ਕਿਸ ਅਸਾੜਾ। ਤੁਮਹਿ ਪਠਾਏ ਤਾਂ ਜਗ ਮਹਿ ਆਏ, ਜੋ ਤੁਧ ਭਾਣਾ ਸੇ ਕਰਮ ਕਮਾਏ।
ਤੁਝ ਤੇ ਬਾਹਰ ਕਿਛੂ ਨਾ ਹੋਆ,
ਤਾਂ ਭੀ ਨਾਹੀ ਕਿਛ ਕਾੜਾ। ਊਹਾ ਹੁਕਮ ਤੁਮਾਰਾ ਸੁਣੀਐ, ਈਹਾ ਹਰ ਜਸ ਤੇਰਾ ਭਣੀਐ। ਆਪੇ ਲੇਖ ਅਲੇਖੈ ਆਪੇ, ਤੁਮ ਸਿਉ ਨਾਹੀ ਕਿਸ ਝਾੜਾ। ਤੂੰ ਪਿਤਾ ਸਭ ਬਾਰਕ ਧਾਰੇ, ਜਿਉ ਖਲਾਵਹਿ ਤਿਉ ਖੇਲਣ ਹਾਰੇ। ਉਜੜ ਮਾਰਗ ਸਭ ਤੁਮ ਹੀ ਕੀਨਾ, ਚੱਲੈ ਨਾਹੀ ਕੋਵੇ ਪਾੜਾ। ਇਕ ਬਸਾਏ ਰਖੇ ਗ੍ਰਹਿ ਅੰਤਰ, ਇਕ ਪਠਾਏ ਦੇਸ ਦਸੰਤਰ। ਇਕ ਹੀ ਕੋ ਘਾਸ ਇਕ ਹੀ ਕੋ ਰਾਜਾ, ਇਨ ਮੈਂ ਕਹੀਐ ਕਿਆ ਕੂੜਾ। ਕਮਨ ਸੋ ਮੁਕਤੀ ਕਮਨ ਸੋ ਨਰਕਾ, ਕਮਨ ਸੈਂਸਾਰੀ ਕਮਨ ਸੋ ਭਗਤਾ। ਕਮਨ ਸੋ ਦਾਨਾ ਕਮਨ ਸੋ ਹੋਛਾ, ਕਮਨ ਸੋ ਸੁਰਤਾ ਕਮਨ ਜੜਾ। ਹੁਕਮੇ ਮੁਕਤੀ ਹੁਕਮੇ ਨਰਕਾ, ਹੁਕਮ ਸੰਸਾਰੀ ਹੁਕਮੇ ਭਗਤਾ। ਹੁਕਮੇ ਹੋਛਾ ਹੁਕਮੇ ਦਾਨਾ, ਦੂਜਾ ਨਾਹੀ ਅਵਰ ਧੜਾ। ਸਾਗਰ ਕੀਨਾ ਅਤ ਤੁਮ ਭਾਰਾ, ਇਕ ਖੜੇ ਰਸਾਤਲ ਕਰ ਮਨਮੁਖ ਗਵਾਰਾ। ਇਕ ਨਾ ਪਾਰ ਲੰਘਾਵਹਿ ਆਪੇ, ਸਤਿਗੁਰ ਜਿਨ ਕਾ ਸੱਚ ਬੇੜਾ। ਕੌਤਕ ਕਾਲ ਇਹੋ ਹੁਕਮ ਪਠਾਇਆ, ਜੀ ਜੰਤ ਉਪਾਏ ਸਮਾਇਆ। ਵੇਖੈ ਵਿਗਸੈ ਸਭ ਰੰਗ ਮਾਣੀ, ਰਚਨ ਕੀਨਾ ਇਕ ਅਖਾੜਾ। ਵੱਡਾ ਸਾਹਿਬ ਵੱਡੀ ਨਾਈ, ਵੱਡ ਦਾਤਾਰ ਵੱਡੀ ਜਿਸ ਜਾਈ। ਅਗਮ ਅਗੋਚਰ ਬੇਅੰਤ ਅਤੋਲਾ, ਹੈ ਨਾਹੀ ਕਿਸ ਆਹਾੜਾ। ਕੀਮਤ ਕੋਇ ਨਾ ਜਾਣੈ ਦੂਜਾ, ਆਪੇ ਆਪ ਨਿਰੰਜਨ ਪੂਜਾ। ਆਪ ਸੋ ਗਿਆਨੀ ਆਪ ਧਿਆਨੀ, ਆਪ ਸਤਵੰਤਾ ਅਤ ਗਾੜਾ। ਕੇਤੜਿਆਂ ਦਿਨ ਗੁਪਤ ਕਹਾਇਆ, ਕੇਤੜਿਆਂ ਦਿਨ ਸੁਨ ਸਮਾਇਆ, ਕੇਤੜਿਆਂ ਦਿਨ ਧੁੰਦੂ ਕਾਰਾ। ਆਪੇ ਕਰਤਾ ਪ੍ਰਗਟੜਾ, ਆਪੇ ਸਕਤੀ ਸਬਲ ਕਹਾਇਆ, ਆਪੇ ਸੂਰਾ ਅਮਰ ਚਲਾਇਆ। ਆਪੇ ਸਿਵ ਵਰਤਾਈਨ ਅੰਤਰ, ਆਪੇ ਸੀਤਲ ਠਾਰ ਗੜਾ। ਜਿਸਹਿ ਨਵਾਜੇ ਗੁਰਮੁਖ ਸਾਜੇ, ਨਾਮ ਵਸੈ ਤਿਸ ਅਨਹਦ ਵਾਜੇ। ਤਿਸ ਹੀ ਸੁਖ ਤਿਸ ਹੀ ਠਕੁਰਾਈ, ਤਿਸਹਿ ਨਾ ਆਵੈ ਜਮ ਨੇੜਾ। ਕੀਮਤ ਕਾਗਦ ਕਹੀ ਨਾ ਜਾਈ, ਕਹੋ ਨਾਨਕ ਬੇਅੰਤ ਗੁਸਾਈ। ਆਦ ਮੱਧ ਅੰਤ ਪ੍ਰਭ ਸੋਈ, ਹਾਥ ਤਿਸੈ ਕੈ ਨਿਬੇੜਾ। ਤਿਸੈ ਸ਼ਰੀਕ ਨਾਹੀ ਰੇ ਕੋਈ, ਕਿਸ ਹੀ ਬੁੱਤੈ ਜਵਾਬ ਨਾ ਹੋਈ। ਨਾਨਕ ਕਾ ਪ੍ਰਭ ਆਪੇ ਆਪੇ, ਕਰ ਕਰ ਵੇਖੈ ਚੋਜ ਖੜਾ। ਮਾਰੂ ਮਹੱਲਾ ਪੰਜਵਾਂ। ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰ ਜਾਮੀ, ਮਧਸੂਦਨ ਦਾਮੋਦਰ ਸੁਆਮੀ। ਰਿਖੀ ਕੇਸ ਗੋਵਰਧਨ ਧਾਰੀ, ਮੁਰਲੀ ਮਨੋਹਰ ਹਰ ਰੰਗਾ। ਮੋਹਨ ਮਾਧਵ ਕ੍ਰਿਸ਼ਨ ਮਰਾਰੇ, ਜਗਦੀਸ਼ਰ ਹਰ ਜੀਉ ਅਸੁਰ ਸੰਘਾਰੇ। ਜਗ ਜੀਵਨ ਅਬਨਾਸੀ ਠਾਕੁਰ, ਘਟ ਘਟ ਵਾਸੀ ਹੈ ਸੰਗਾ। ਧਰਨੀ ਤਰ ਈਸ ਨਰ ਸਿੰਘ ਨਾਰਾਇਣ, ਦਾੜਾ ਅਗਰੇ ਪ੍ਰਿਥਮ ਧਰਾਇਣ। ਬਾਵਣ ਰੂਪ ਕੀਆ ਤੁਧ ਕਰਤੇ, ਸਭ ਹੀ ਸੇਤੀ ਹੈ ਚੰਗਾ। ਸ੍ਰੀ ਰਾਮ ਚੰਦ ਜਿਸ ਰੂਪ ਨਾ ਰੇਖਿਆ, ਬਨਵਾਲੀ ਚੱਕਰ ਪਾਣ ਦਰਸ ਅਨੂਪਿਆ। ਸਹਿਸ ਨੇਤਰ ਮੂਰਤ ਹੈ ਸਹਸਾ, ਇਕ ਦਾਤਾ ਸਭ ਹੈ ਮੰਗਾ। ਭਗਤ ਵਛਲ ਅਨਾਥ ਹੈ ਨਾਥੇ, ਗੋਪੀ ਨਾਥ ਸਗਲ ਹੈ ਸਾਥੇ। ਬਾਸੁਦੇਵ ਨਰੰਜਨ ਦਾਤੇ, ਵਰਨ ਨਾ ਸਾਕੋਂ ਗੁਣ ਅੰਗਾ। ਮਕੰਦ ਮਨੋਹਰ ਲਖਮੀ ਨਾਰਾਇਣ, ਦ੍ਰੋਪਤੀ ਲੱਜਾ ਨਿਵਾਰ ਉਧਾਰਨ। ਕਮਲਾ ਕੰਤ ਕਰਹਿ ਕੰਤੂਹਲ, ਅਨੰਦ ਬਨੋਦੀ ਨਿਹਸੰਗਾ। ਅਮੋਘ ਦਰਸ਼ਨ ਆਜੂਨੀ ਸੰਭਉ, ਅਕਾਲ ਮੂਰਤ ਜਿਸ ਕਦੇ ਨਾਹੀ ਖਉ। ਅਬਨਾਸੀ ਅਬਗਤ ਅਗੋਚਰ, ਸਭ ਕਿਛ ਤੁਝ ਹੀ ਹੈ ਲੱਗਾ। ਸ੍ਰੀ ਰੰਗ ਬੈਕੁੰਠ ਕੇ ਵਾਸੀ, ਮਛ ਕਛ ਕੂਰਮ ਆਗਿਆ ਅਵਤਰਾਸੀ। ਕੇਸਵ ਚਲਤ ਕਰਹਿ ਨੇਰਾਲੇ, ਕੀਤਾ ਲੋੜ ਹੈ ਸੋ ਹੋਏਗਾ। ਨਿਰਾਹਾਰੀ ਨਿਰਵੈਰ ਸਮਾਇਆ, ਧਾਰ ਖੇਲ ਚਤੁਰਭੁਜ ਕਹਾਇਆ। ਸਾਵਲ ਸੁੰਦਰ ਰੂਪ ਬਣਾਵਹਿ, ਬੇਣ ਸੁੰਤ ਸਭ ਮੋਹੈਗਾ। ਬਨਮਾਲਾ ਬੇਭੂਖਨ ਕਮਲ ਨੈਣ, ਸੁੰਦਰ ਕੁੰਡਲ ਮੁਕਟ ਬੈਨ। ਸੰਖ ਚੱਕਰ ਗਦਾ ਹੈ ਧਾਰੀ, ਮਹਾ ਸਾਰਥੀ ਸਤ ਸੰਗਾ। ਪੀਤ ਪਿਤੰਬਰ ਤ੍ਰਿਭੁਵਨ ਧਣੀ, ਜਗਨਨਾਥ ਗੋਪਾਲ ਮੁਖ ਭਣੀ। ਸਾਰੰਗ ਧਰ ਭਗਵਾਨ ਬੀਠੁਲਾ, ਮੈਂ ਗਣਤ ਨਾ ਆਵੈ ਸਰਬੰਗਾ। ਨਿਹਕੰਟਕ ਨਿਹ ਕੇਵਲ ਕਹੀਐ, ਧਨੰਜੈ ਜਲ ਥਲ ਹੈ ਮਹੀਐ। ਮਿਰਤ ਲੋਕ ਪਇਆਲ ਸਮੀਪਤ, ਅਸਥਰ ਥਾਨ ਜਿਸ ਹੈ ਅਭਗਾ। ਪਤਤ ਪਾਵਨ ਦੁਖ ਭੈ ਭੰਜਨ, ਹੰਕਾਰ ਨਿਵਾਰਨ ਹੈ ਭਵ ਖੰਡਨ। ਭਗਤੀ ਤੋਖਤ ਦੀਨ ਕਿਰਪਾਲਾ, ਗੁਣੇ ਨਾ ਕਿਤ ਹੀ ਹੈ ਭਿੱਗਾ। ਨਿਰੰਕਾਰ ਅਛਲ ਅਡੋਲੋ, ਜੋਤ ਸਰੂਪੀ ਸਭ ਜਗ ਮੌਲੋ। ਸੋ ਮਿਲੈ ਜਿਸ ਆਪ ਮਲਾਏ, ਆਪੋਂ ਕੋਇ ਨਾ ਪਾਵੇਗਾ। ਆਪੇ ਗੋਪੀ ਆਪੇ ਕਾਨਾ, ਆਪੇ ਗਊ ਚਰਾਵੈ ਬਾਨਾ। ਆਪ ਉਪਾਵਹਿ ਆਪ ਖਪਾਵਹਿ, ਤੁਧ ਲੇਪ ਨਹੀਂ ਇਕ ਤਿਲ ਰੰਗਾ। ਏਕ ਜੀ ਗੁਣ ਕਮਨ ਬਖਾਨੈ, ਸਹਿਸ ਫਨੀ ਸੇਖ ਅੰਤ ਨਾ ਜਾਣੈ। ਨਵਤਨ ਨਾਮ ਜਪੈ ਦਿਨ ਰਾਤੀ, ਇਕ ਗੁਣ ਨਾਹੀ ਪ੍ਰਭ ਕਹਿ ਸੰਗਾ। ਓਟ ਗਹੀ ਜਗਤ ਪਿਤ ਸਰਣਾਇਆ, ਭੈ ਭਿਆਨਕ ਜਮਦੂਤ ਦੁੱਤਰ ਹੈ ਮਾਇਆ। ਹੋ ਹੋ ਕਿਰਪਾਲ ਇੱਛਾ ਕਰ ਰਾਖੋ, ਸਾਧ ਸੰਤਨ ਕੈ ਸੰਗ ਸੰਗਾ। ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਇਕ ਮੰਗੋ ਦਾਨ ਗੋਬਿੰਦ ਸੰਤਰੇਨਾ। ਮਸਤਕ ਲਾਏ ਪਰਮ ਪਦ ਪਾਵੋ, ਜਿਸ ਪ੍ਰਾਪਤ ਸੋ ਪਾਵੈਗਾ। ਜਿਨ ਕੋ ਕਿਰਪਾ ਕਰੀ ਸੁਖ ਦਾਤੇ, ਤਿਨ ਸਾਧੂ ਚਰਨ ਲੈ ਹਿਰਦੈ ਪਰਾਤੇ। ਸਗਲ ਨਾਮ ਨਿਧਾਨ ਤਿਨ ਪਾਇਆ, ਅਨਹਦ ਸ਼ਬਦ ਮਨ ਵਾਜੰਗਾ। ਕਿਰਤਮ ਨਾਮ ਕਥੇ ਤੇਰੇ ਜਿਹਵਾ, ਸਤਨਾਮ ਤੇਰਾ ਪਰਾ ਪੂਰਬਲਾ। ਕਹੋ ਨਾਨਕ ਭਗਤ ਪਏ ਸਰਨਾਈ, ਦੇਹੋ ਦਰਸ ਮਨ ਰੰਗ ਲੱਗਾ। ਤੇਰੀ ਗਤ ਮਿਤ ਤੂੰ ਹੈ ਜਾਣਹਿ, ਤੂੰ ਆਪੇ ਕਥ ਹੈ ਤੈ ਆਪ ਵਖਾਣਹਿ। ਨਾਨਕ ਦਾਸ ਦਾਸਨ ਕੋ ਕਰਿਓ, ਹਰ ਭਾਵਹਿ ਦਾਸਾਂ ਰਾਖ ਸੰਗਾ। ਮਾਰੂ ਮਹੱਲਾ।